ਹਾਂਜੀ, ਹੈਲੋ ਹਾਈ ਸਾਰਿਆਂ ਨੂੰ, ਕੀ ਹਾਲ ਚਾਲ ਆ? I hope ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। Welcome ਆ ਤੁਹਾਡਾ ਮੇਰੇ YouTube channel MR BALI VLOG ਤੇ। ਅੱਜ ਇੱਕ ਨਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਅੱਜ ਅਸੀਂ ਚੱਲੇ ਕਪੂਰਥਲੇ। ਤਵੀਰ ਦੇ ਸਹੁਰਿਆਂ ਚੋਂ, ਜਿਹੜੀ ਛੋਟੀ ਕੁੜੀ ਦੇ ਸਹੁਰਿਆਂ ਚੋਂ ਜਿਹੜਾ ਉਹਦਾ ਦਿਓਰ ਆ ਸਿਮਰਨ, ਤੇ ਉਹਦਾ ਅੱਜ ਦੇਖ ਦਿਖਾਈ ਆ, ਸ਼ਾਇਦ ਉਹਦਾ ਮੰਗਣਾ ਹੋ ਜਾਵੇ। ਮੇਰੇ ਨਾਲ ਚੱਲਿਆ ਜਸ਼ਨ ਤੇ ਮਾਤਾ, ਮਾਤਾ ਗੁਰਮੀਤ ਕੌਰ, ਪਿੰਡ ਫੂਲਪੁਰ ਗਰੇਵਾਲ, ਜ਼ਿਲ੍ਹਾ ਰੋਪੜ। ਆਪਾਂ ਪਹੁੰਚ ਗਏ ਸੋਲਖੀਆਂ ਗੁਰੂ ਘਰ ਸਾਹਿਬ ਕੋਲ। ਸਕੂਲ ਦੇ ਵੀ ਰਸ਼ ਹੋਊਗਾ ਅੱਜ। ਇੱਕ ਤਾਂ ਬਹੁਤ ਟਾਈਮ ਲੇਟ, ਤਾਂ ਖਰੜੇ ਬਹੁਤ ਟਾਈਮ ਲਾਉਂਦਾ, ਪੌਣਾ ਘੰਟਾ ਲੱਗ ਜਾਂਦਾ ਖਰੜੇ। ਹਾਂ, ਆ ਰੋਪੜ ਦਾ ਬੁੜਾ ਨੂਰਪੁਰ ਬੇਦੀ ਦੇ ਪਹਾੜ ਆ, ਇਹ ਕਿਹੜੇ ਆ ਇਹ?
ਇਹ ਰੈਲ ਮਾਜਰਾ ਪਿੰਡ ਪੈ
ਨਾ ਨਾ, ਇਹ ਮੈਂ ਟਿੱਬੀ ਸਾਹਿਬ ਗੁਰਦੁਆਰਾ ਆਉਂਗਾ ਹੁਣ, ਹੈਨਾ? ਹੈਨਾ ਮੰਮੀ? ਅੱਛਾ, ਟਿੱਬੀ ਸਾਹਿਬ ਗੁਰਦੁਆਰਾ ਉਹ ਪਿੱਛੇ ਰਹਿ ਗਿਆ। ਹਾਂ, ਅੱਛਾ, ਇਹ ਟੌਂਸਾ ਤਾਂ ਅੱਗੇ ਆ ਫਿਰ, ਇਹ ਰੈਲ ਮਾਜਰਾ ਫਿਰ ਇਹ।
ਆ ਰੈਲ ਮਾਜਰਾ ਟੌਂਸਾ ਇਹਦੇ ਅੱਗੇ।
ਹਾਂ, ਫਗਵਾੜਾ ਕਿੰਨਾ ਰਹਿ ਗਿਆ? ਆਪਾਂ ਫਗਵਾੜੇ ਜਾਣਾ ਹੈ? 86 ਕਿਲੋਮੀਟਰ ਹੈ।
ਫਗਵਾੜੇ।
ਫਗਵਾੜੇ ਕਪੂਰਥਲਾ ਜਾਣਾ ਆਪਾਂ।
ਜਾਣਾ ਆਪਾਂ, ਫਗਵਾੜਾ ਤਾਂ ਜਲੰਧਰ ਦੇ ਹੀ ਪਹਿਲਾਂ ਹੀ ਹੈ।
ਹਾਂ, ਫਗਵਾੜਾ ਜਲੰਧਰ ਦੇ ਪਹਿਲਾਂ ਹੈ।
ਹਾਂਜੀ।
ਭਾਈ ਰੋਡਾਂ ਤਾਂ ਵਧੀਆ ਬਣੀਆਂ ਹੋਈਆਂ ਨੇ। ਓਹ, ਚੈੱਕ ਪੋਸਟ ਹੈ।
ਪੱਕਾ ਨਾਕਾ ਹੁੰਦਾ ਜੀ ਇਹ।
ਹਾਂ, ਪੁਲਿਸ ਵਾਲੇ ਖੜੇ ਹੁੰਦੇ ਰੇ। ਨਹੀਂ।
ਪੱਕੀ ਚੌਂਕੀ ਹੈ।
ਕੀ ਆ ਗਿਆ? ਅੱਛਾ, ਰਿਆਇਤ ਕਾਲਜ ਆ ਵਾਲਾ। ਪਰ ਇੱਧਰ ਚੰਗੀ ਹਰਿਆਲੀ ਆ ਯਾਰ ਆਪਣੇ ਉੱਧਰ ਨਾਲੋਂ, ਖਰੜ ਨਾਲੋਂ, ਹਨਾ? ਹੈਂ?
ਬਹੁਤ ਸਿਸਟਮ ਵਧੀਆ ਹੋ ਰਿਹਾ।
ਹਾਂ, ਦੇਖਦਾ ਸੀ ਕਿੰਨੀ ਹਰਿਆਲੀ, ਆਪਣੇ ਤਾਂ ਖੈਰ ਮਾੜੀ ਜਿਹੀ ਹਰਿਆਲੀ ਦਿਖਦੀ ਓ ਨਹੀਂ ਹੈਗੀ, ਜਿਸ ਹਿਸਾਬ ਨਾਲ ਉਰੇ ਹਰਿਆਲੀ ਆ। ਕਿਆ ਕਹਿੰਦੀ?
ਨਾੜੇ ਜਿਹੇ ਜਿਹੜੇ ਕਿੰਨੇ ਲੱਗੇ ਹੋਏ ਆ।
ਆ ਕਰ ਦੋ ਜੀ ਮੈਸੇਜ ਜਾਂ ਫੋਨ ਕਰ।
ਹੈਂ?
ਉਹ ਕਰ ਦੋ, ਮੈਂ ਕਿਹਾ ਮੈਸੇਜ।
ਕਰਦਾ ਕਿਉਂ ਨਹੀਂ? ਮੇਰੀ ਫੈਕਟਰੀ ਤਾਂ ਪਤਾ ਨਹੀਂ ਲੰਘ ਗਈ, ਪਤਾ ਨਹੀਂ ਆਉਣੀ ਆ, ਲੰਘ ਗਈ ਮੈਨੂੰ ਲੱਗਦਾ। ਆਹ ਤਾਂ ਉਹੀ ਆ ਗਿਆ ਆਪਣਾ ਰੈਲ ਮਾਜਰਾ। ਨਹੀਂ ਨਹੀਂ, ਆ ਰੈਲ ਮਾਜਰਾ ਆ ਗਿਆ।
ਹਾਂ।
ਆ ਰੈਲ ਮਾਜਰਾ ਆ ਗਿਆ, ਰੈਲ ਮਾਜਰਾ। ਜਦ ਆਪਾਂ ਉਦਣ ਗਏ ਤੇ ਮੰਮੀ ਜਲੰਧਰ ਨੂੰ ਗਏ ਤੇ ਜਦ ਪਿਛਲੀ ਵਾਰ, ਜਦ ਤਾਂ ਧੁੰਦ ਬਹੁਤ ਪਈ ਵੀ ਦੀ, ਜਦ ਪਤਾ ਹੀ ਲੱਗਿਆ ਹੈ ਨਾ।
ਹਾਂ। ਜਦ ਧੁੰਦਾਂ ਕਿੰਨੀਆਂ ਪੈਂਦੀ ਤੇ ਜਦ।
ਹਾਂ, ਹੁਣ ਤਾਂ ਫਿਰ ਵੀ ਚੱਲ ਮੌਸਮ ਸਹੀ ਆ।
ਆਉਂਦੇ ਹੋਏ ਜਦ ਵੀ, ਜਾਂਦੇ ਹੋਏ ਜਦ ਵੀ।
ਆ ਹੁਣ ਤਾਂ ਧੁੰਦ ਸਹੀ ਆ ਫਿਰ ਵੀ।
ਹਾਂ, ਬਹੁਤ ਹੁਣ ਤਾਂ ਧੁੰਦਾਂ ਪੈਣ ਲੱਗੀਆਂ ਇਹ ਤਾਂ ਬਹੁਤ।
ਹਾਂ, ਮੈਂ ਕਿਹਾ ਹਾਂ ਟਰੱਕ ਯੂਨੀਅਨ ਹੋਣੀ ਹੈ ਨਾ ਰੈਲ ਮਾਜਰੇ ਦੀ, ਆਹ ਵਾਲੀ।
ਫੈਕਟਰੀ ਉਹਦੇ ਵਰਗੇ ਲੱਗਦਾ ਜੀ ਇਹ।
ਅੱਛਾ ਹਾਂ, ਉਹ ਰਣਵੈਕਸੀ ਫਿਰ।
ਆਪਾਂ।
ਹਾਂ, ਇਹ ਰਣਵੈਕਸੀ ਆ ਗਈ, ਰਣਵੈਕਸੀ। ਹਾਂ ਹਾਂ, ਹੁਣ ਤਾਂ ਵੈਸੇ ਵਧੀਆ ਰੋਡ ਬਣ ਗਈ ਹੈ ਨਾ, ਪਰ ਆਏ ਆ ਨਾ ਵਿੱਚ ਨੂੰ ਕੱਟ ਕੁੱਟ ਨਾ ਹੋਵੇ ਫੇਰ ਨਾ ਨਜ਼ਾਰਾ ਗੱਡੀ ਚਲਾਉਣ ਦਾ।
ਹਾਂਜੀ। ਹੂੰ।
ਜਿਹੜੇ ਵਿੱਚ ਨੂੰ ਕੱਟ ਕੁੱਟ ਆ ਜਾਂਦੇ ਨਾ, ਜਿਹਨਾਂ ਬੰਦੇ ਕਈ ਵਾਰ ਬੰਦੇ ਹੀ ਆ ਜਾਂਦੇ ਆ।
ਪਤਾ ਵੀ ਨੀ ਲੱਗਦਾ, ਇੱਕੋ ਲਖਤ ਨਿਕਲ ਆਉਂਦੀ।
ਹੂੰ। ਚਲੋ ਬਈ ਚਲੋ, ਇਹ ਬਸ
ਇਹ ਨਵੇਂ ਨਵੇਂ ਸ਼ਹਿਰ ਦਾ ਟੂਰ ਹੈ ਇਹ।
ਨਵੇਂ ਸ਼ਹਿਰ ਦਾ ਹੈ।
ਹਾਂਜੀ, ਨਵਾਂ ਸ਼ਹਿਰ ਅੱਗੇ ਐਂਟਰ ਹੋ ਜਾਣਾ ਆਪਾਂ ਨੇ। ਤੋਂ ਪਹਿਲਾਂ ਆਉਂਦਾ ਟੂਲ।
ਇਹਨੂੰ ਮੈਨੂੰ ਸਮਝ ਨਹੀਂ ਆਉਂਦੀ ਕੰਪਿਊਟਰ ਆਟੋਮੈਟਿਕ ਆ। ਬੱਬੀ ਬੱਬੀ ਹਾਂ
ਬੱਬੀ ਬੱਬੀ ਪੂਰਾ ਹੋ ਗਈ ਉਹ ਵੀ।
ਆ, ਉਹ ਤਾਂ ਮੈਨੂੰ ਲੱਗਦਾ ਪਿਛਲੇ ਮਹੀਨੇ ਦੀ ਗੱਲ ਆ ਨਾ।
ਹਾਂ, ਉਹਨਾਂ ਪੀਲੇ ਮੁੰਡੇ ਦਾ ਵਿਆਹ ਕਰਿਆ ਵਾ ਤਾਂ ਕੁੜੀ ਵਿਆਹੀ ਵੀ।
ਹਾਂ, ਹੈ
ਕੁੜੀ ਵਿਆਹੀ ਵੀ, ਪਿਛਲੇ ਸਾਲ ਵਿਆਹੀ ਤੀ ਕੁੜੀ ਇਹਦੇ ਬਿੱਟੂ ਦੇ, ਜਿਹੜੀ ਬਹੂ ਆ ਬਿੱਟੂ ਦੀ ਆਪਣੇ ਦੀ, ਉਹਦੇ ਬੂਆ ਦੇ ਮੁੰਡੇ ਨੂੰ ਵਿਆਹੀ ਦਿੱਤਾ ਲਾ।
ਹਾਂ, ਅੱਛਾ ਅੱਛਾ,
ਨੌਕਰੀ ਕਰਦੀ ਸਰਕਾਰੀ, ਮੁੰਡਾ ਵੀ ਫੌਜ ਵਿੱਚ ਆ।
ਹਾਂ, ਕਿਹਦੀ ਕੁੜੀ ਬੱਬੀ ਦੀ?
ਹਾਂ, ਦੋ ਨਿਆਣੇ ਤੇ ਮੁੰਡੇ ਦਾ ਵਿਆਹ ਰੱਖਿਆ ਵਾ, ਮੁੰਡਾ ਫੌਜ ਮਾ ਤਾਂ।
ਹਾਂ ਯਾਰ, ਅੱਛਾ,
ਪਤਾ ਨਹੀਂ ਅੱਗੇ ਦੇ ਦੀ ਭਾਈ ਰੱਖਿਆ ਵਾ ਤਾਂ ਰਾਤਿਆਂ ਦਾ।
ਉਹਨੇ ਤਾਂ ਅੰਮ੍ਰਿਤ ਛਕਿਆ ਵਾ ਤਾਂ ਮੈਨੂੰ ਲੱਗਦਾ ਬੱਬੀ ਦਾ।
ਕੀ ਨਾ ਪਤਾ ਨਹੀਂ।
ਪੀਲੀਆ ਹੋ ਗਿਆ ਤਾਂ ਹੈ।
ਹਾਂ, ਪੀਲੀ ਆ।
ਹਾਂ, ਪਤਾ ਲੱਗਦਾ ਭਾਈ ਭਰੋਸਾ ਮਿੰਟ ਨਾ ਟੈਡੀ ਬੀਅਰ ਆਹ ਰੋਡ 'ਤੇ ਕਿੱਡੇ ਕਿੱਡੇ ਟੈਡੀ ਬੀਅਰ ਹੈ। ਮੈਂ ਕਿਹਾ ਨਵਾਂ ਸ਼ਹਿਰ ਹੋਣੇ ਵਾਲਾ ਹੀ ਹੈ ਨਾ।
ਹਾਂ ਜੀ।
ਦੇਖ ਲੈ ਜਿੱਥੇ ਸੋਫੇ ਵੇਚਦੇ ਸੋਫੇ ਵੇਚੀ ਜਾਂਦੇ, ਜੇ ਟੈਡੀ ਬੀਅਰ ਉਹ ਕਰਾਲੀ ਕੋਲ ਪਿਆਜ਼ ਵੇਚਦੇ, ਉੱਥੇ ਪਿਆਜ਼ ਹੀ ਵੇਚੀ ਜਾਂਦੇ ਸਾਰੇ, ਕਿ ਨਹੀਂ?
ਅੱਗੇ ਹੀ ਨਵਾਂ ਸ਼ਹਿਰ ਅੱਡੇ ਤੋਂ ਪਹਿਲਾਂ ਥੋੜਾ ਰਹਿ ਗਿਆ ਨਵਾਂ ਸ਼ਹਿਰ ਦਾ, ਅੱਗੇ ਪਿੱਛੇ ਕੋਈ ਪਿੰਡ ਦਾ।
ਹਾਂ ਹਾਂ ਹਾਂ, ਇਹ ਬੰਗਿਆਂ ਦਾ ਮਤਲਬ ਤਾਂ ਉੱਪਰੋਂ ਉੱਪਰੋਂ ਲੰਘ ਗਿਆ ਹੈ।
ਹਾਂਜੀ ਹਾਂਜੀ।
ਹੈਂ,
ਹਾਂਜੀ, ਉੱਪਰ ਨੂੰ।
ਉੱਪਰੋਂ ਉੱਪਰੋਂ ਬਾਈ ਕੱਢਦੇ ਸ਼ਹਿਰ ਦੇ ਉੱਪਰੋਂ। ਸ਼ਹਿਰ ਤਾਂ ਬਹੁਤ ਨੀਵਾਂ ਰਹਿ ਗਿਆ ਫਿਰ। ਹੈਂ,
ਫਲਾਈਓਵਰ ਹੈ ਜੀ ਉੱਪਰ ਬਣਾਇਆ ਹੋਇਆ।
ਹਾਂ, ਫਗਵਾੜੇ ਪਹੁੰਚ ਚੱਲੇ ਆਪਾਂ। ਕਿਆ ਕਹਿੰਦੇ ਕੰਮ ਕਰਦੇ ਆ?
ਲੱਗੇ ਵੀ ਕੰਮ ਕਰਨ।
ਹੈਂ, ਕੌਣ ਕੌਣ ਗਿਆ ਵਾ?
ਆਹ ਦੇਖੋ ਲੱਗੇ ਹੋਏ ਜੀ। ਆਹ ਹੈਰੀ ਲੱਗਿਆ ਵਾ ਨਾਲ ਛਣਵਾਉਣ ਲੱਗਿਆ, ਉਧਰ ਮਿਸਤਰੀ ਲੱਗੇ ਹੋਏ ਪਲਾਸਟਰ ਕਰਨ ਜੀ ਹੁਣ।
ਹਾਂ, ਇਹ ਆ ਗਿਆ ਮੱਲਾ ਸੋਢੀਆਂ।
ਹਾਂਜੀ।
ਉਹ ਬਾਲੀ ਅੱਗ ਲਾਈ ਵੀ ਆ। ਆ ਗੁੜ ਹੈ ਨਾ, ਗੁੜ ਸ਼ੱਕਰ ਲੈ ਕੇ ਜਾਣੀ ਹੈ।
ਪੱਟੀ ਦੇ ਜੀ। ਹਾਂਜੀ, ਕਲਾੜੀ ਹੈ ਜੀ।
ਪਰ ਉਰੇ ਵੀ ਬਹੁਤ ਘੋਲ ਮੋਲ ਚੱਲਦਾ। ਜਿਹੜੀ ਉਹ ਕਰਾਲੀ ਵਾਲੀ ਨਹੀਂ ਹੈਗੀ ਮੰਮੀ, ਜਿਹੜੀ ਕੁਰਾਲੀ ਕੋਲ ਲੱਗੀ ਵੀ ਆਹ ਘਲਾੜੀ, ਉਹ ਬਹੁਤ ਉਹ ਪਾਉਂਦੇ ਆ, ਉਹ ਚੀਨੀ ਉਹ ਘੋਲ ਘੋਲ ਪਾਈ ਜਾਂਦੇ ਕਹਿੰਦੇ।
ਇੱਕ ਉੱਥੇ ਲੱਗੀ ਐ ਸਵਾਲਕ ਸਿਟੀ ਦੇ ਗਾਹਾਂ ਲੱਗਦੀ ਆ।
ਕਿੱਥੇ?
ਉਹ ਦੰਦਾਂ ਦਾ ਹੈਗਾ ਮਹਿੰਗਾ, ਪਰ ਉਹ ਚੀਨੀ ਚੂਨੀ ਨਹੀਂ ਪਾਉਂਦਾ, ਗੁੜ ਹੁੰਦੀ ਵਾਲੀ ਵੀ ਆਉਂਦੀ ਆ।
ਆਪਣਾ ਉੱਥੇ ਸ਼ਿਵਾਲਿਕ ਦੇ ਅੱਗੇ ਜਾ ਕੇ?
ਹਾਂ, ਇੱਧਰ
ਚੱਕ ਬਿਲੰਗ, ਹਾਂ।
ਗੁੜ ਬਹੁਤ ਵਧੀਆ।
ਪਰ ਕਿਉਂਕਿ ਇਹ ਦੇਖਿਆ ਤਾਂ ਮੈਂ ਇੱਕ YouTube channel ਤੇ, ਚੀਨੀ ਉਹ ਪਾ ਪਾ ਚਾਣੀ ਬਣਾ ਕੇ ਨਾ ਬਸ ਰੰਗ ਪਾ ਕੇ ਗੁੜ ਬਣਾ ਕੇ ਦੇਈ ਜਾਂਦੇ ਆ।
ਹਾਂ, ਫਿਰ ਉਹ ਚੀਨੀ
ਚੀਨੀ ਉਹ ਤਿੱਗਣੇ ਭਾਅ ਦੀ ਵੇਚੀ ਜਾਂਦੇ ਬਸ।
ਫਿਰ ਤਾਂ ਹੀ ਪਾਉਂਦੇ ਉੱਥੇ, ਹੋਰ ਹੀ ਕੁਛ ਵੀ ਪਾਉਂਦਾ।
ਹਾਂ।
ਉਹ ਸਾਲ ਗੁੜ ਰੱਖ ਲਾ। ਪਿਛਲੇ ਸਾਲ ਤਾਂ 90 ਰੁਪਏ ਦਿੱਤਾ ਤਾ।
Taste all the highs and the lows, no, you'll never be the same. I don't really wanna hurt you, but I can't control the pain. If you're sticking by my side, maybe we could be okay. Okay, okay, maybe you could be the change I need today. I promise that I've never felt this way. I really hope that you
ਹੈਂ?
ਰੈੱਡ ਬੁੱਲ ਵੀ ਜੀ।
ਥੱਲੇ ਨੂੰ ਜਾ ਰਹੇ ਆ।
ਥੱਲੇ ਨੂੰ ਫਗਵਾੜਾ ਜੀ, ਮੈਂ ਕਿਹਾ ਜੀ।
ਅੱਛਾ, ਏੜਾ ਨੂੰ ਫਗਵਾੜਾ।
ਉੱਪਰ 12 ਜੀ ਬਾਰੇ।
ਹੁਣ ਕਿਆ ਲੈਣ ਲੱਗਿਆ ਪੀਣ? ਤੁਸੀਂ ਪੀ ਲਿਆ ਵੀ ਤਾਂ?
ਨਾ।
ਹੈਂ?
ਨਾ ਪਿਆ।
ਰੈੱਡ ਬੁੱਲ ਪੀਣੀ? ਰੈੱਡ ਬੁੱਲ ਪੀ ਲਾ।
ਨਾ ਮੈਂ।
ਭਾਈ, ਰੈੱਡ ਬੁੱਲ ਪੀ ਕੇ ਐਨਰਜੀ ਆ ਜਾਂਦੀ ਆ। ਲੈ ਵੀ ਜਲੰਧਰ ਪਹੁੰਚ ਗਏ ਆਪਾਂ। ਜਲੰਧਰ ਦੇ ਬਾਹਰ ਬਾਹਰ ਟੱਪਿਆ ਹੈ ਨਾ, ਟਰੈਕਟਰ ਜਾ ਰਹੇ ਨਵੇਂ, ਛੋਟੇ ਟਰੈਕਟਰ ਆਏ ਨਾ। ਜਲੰਧਰ ਪਹੁੰਚ ਗਏ ਆਪਾਂ। ਜਲੰਧਰ ਵੀ ਮੈਨੂੰ ਲੱਗਦਾ ਬਹੁਤ ਬੜਾ ਹੋ ਗਿਆ, ਦਿੱਲੀ ਜਿੱਡਾ ਬੜਾ ਹੋ ਗਿਆ ਹੋਣਾ ਮੇਰੇ ਹਿਸਾਬ ਨਾਲ ਤਾਂ। ਅੰਮ੍ਰਿਤਸਰ 92 ਕਿਲੋਮੀਟਰ, ਲੁਧਿਆਣਾ 59, ਜਲੰਧਰ 2। ਜਲੰਧਰ ਐਂਟਰ ਹੋ ਗਏ ਆਪਾਂ। ਲਓ ਜੀ, ਆਪਾਂ ਜਲੰਧਰ ਸ਼ਹਿਰ ਦੇ ਵਿੱਚੇ ਵਿੱਚ ਘੁੰਮੀ ਜਾ ਰਹੇ ਹਾਂ, ਜਾ ਰਹੇ ਕਪੂਰਥਲੇ ਨੂੰ। ਉਹ ਸਾਹਮਣੇ ਮਾਮੇ ਖੜੇ ਆ।
ਉਹ ਵੀ ਲੈਟ
ਆ ਪਤਾ ਨਹੀਂ ਕਿਹੜਾ ਚੌਂਕ ਆ ਇਹ ਜਲੰਧਰ ਦਾ, ਲਿਖਿਆ ਕੁਛ ਉਰੇ? ਲਾਈਟਾਂ ਆਏ ਆ। ਆ ਗੁਰੂ ਨਾਨਕ ਮਿਸ਼ਨ ਹਸਪਤਾਲ, ਆਹ ਵਾਲਾ ਚੌਂਕ ਆ।
ਗਰੋਸਰੀ ਤੇ।
ਆ ਦੇਖਤਾ ਯਾਰ, ਦੇਖਤਾ ਬਾਈ ਨੂੰ 10-20 ਰੁਪਏ ਦੇ ਦੇ ਵਿਚਾਰੇ ਨੂੰ। ਕੀ ਹੈ?
वो ऊपर रहती है।
ਸੁਲਤਾਨਪੁਰ ਲੋਧੀ, ਕਪੂਰਥਲਾ, ਗੋਇੰਦਵਾਲ ਸਾਹਿਬ 41। ਹਰਨਾਜ, ਬੁਖਾਰ ਹੋ ਗਿਆ, ਬੋਲਦਾ ਨਹੀਂ।
ਬਹੁਤ ਜ਼ਿਆਦਾ, ਜਿੱਦਾਂ ਵੀ ਪੀਂਦੀ, ਖਾਂਦੀ ਨਹੀਂ ਕੁਛ ਵੀ, ਜੇ ਖਿਲਾਉਂਦੀ ਆ ਧੱਕੇ ਤੋਂ ਕੱਢ ਦਿੰਦੀ ਸਾਰਾ।
ਹਾਂ, ਉਹ ਫਿਰ ਠੰਡ ਠੁੰਡ ਲੱਗ ਗਈ ਨਾ। ਉਹ ਦੇ ਦੇਣੀ ਤੀ ਹਿੰਗ ਜੀ, ਹਿੰਗ ਦੇ ਦੇਣੀ ਤੀ ਹਿੰਗ। ਹਾਂ, ਆ ਜਾ, ਆ ਜਾ, ਆ ਜਾ, ਆ ਜਾ। ਉਹ ਦੀਦੀ ਆ ਗਈ, ਦੀਦੀ ਆ ਗਈ। ਉਹ ਮੰਨਤ ਆ ਗਈ, ਮੰਨਤ। ਉਹ ਪੀਕੋਲੋ ਬਿੰਬੋ ਆ ਗਿਆ, ਪੀਕੋਲੋ ਬਿੰਬੋ।
ਉਹ ਚਲੇ ਗਏ ਤੂੰ।
Bye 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 bye.
ਉਹ ਟਰਾਲੀ ਦਾ ਟਾਇਰ ਪੈਂਚਰ ਹੋਇਆ ਵਾ।
ਮੱਟੂ, ਬਾਏ ਬਾਏ। ਆਏ ਰੋਂਦੀ ਆ, ਰੋਣ ਲੱਗੀ ਹੋਈ ਆ। ਕੋਈ ਨਾ, ਕਰ ਲੈ ਪੁੱਤ।
ਹੈਂ?
ਚਲੋ ਚਲੋ ਸਿੱਧੇ ਹੀ।
ਸਿੱਧਾ ਇੱਧਰ ਮੋੜ ਲਵਾਂ?
ਹਾਂਜੀ ਹਾਂਜੀ।
ਓ ਹੁਣ ਦੱਸਦਾ ਹੈ ਹੁਣ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਕਿੰਨੇ ਘੰਟੇ ਲੱਗੇ ਆਪਾਂ ਨੂੰ, ਕਿੰਨੇ ਵਜੇ ਤੁਰੇ ਦੇ?
ਆਪਾਂ 8, 8:30 ਤੁਰੇ ਹੋਏ ਸੀ।
3 ਘੰਟੇ ਲੱਗੇ ਹੈ।
ਹਾਂਜੀ ਹਾਂਜੀ।
ਨੇੜੇ ਤੇੜੇ ਹੀ ਆ।
ਹਾਂਜੀ।
ਇਹ ਹੈਗਾ ਬਸੰਤ ਰਿਸੋਰਟ ਕਪੂਰਥਲੇ, ਸੀਵੀ ਪਲਾਜ਼ਾ।
ਹੋਰ ਸੁਣਾਓ ਜੀ।
ਇਹ ਭਤੀਜਾ ਆਪਣਾ।
ਠੀਕ ਠਾਕ।
4 ਕਿਲੋ ਦੇ ਆਪਰੇਸ਼ਨ ਹੋ
ਤੁਹਾਡੇ ਨਾਲ ਇਹ ਆ ਗਏ, ਬੀਜੀ ਹੁਣਾਂ ਨੇ ਕਿੱਥੇ ਆਉਣਾ ਸੀ ਇਕੱਲਿਆਂ ਨੇ? ਤੁਹਾਡੇ ਨਾਲ ਆ ਗਏ।
ਮੈਂ ਜਵਾਬ ਦੇਗੀ ਤੂੰ ਮੈਂ ਜਾਣਾ, ਮੈਂ ਤੇ ਜਾ ਬਹੁਤ ਔਖੀ ਆ ਗਈ।
ਉਹ 3 ਕੁ ਮਹੀਨੇ ਹੋਏ ਇਹਨਾਂ ਦਾ ਆਪਰੇਸ਼ਨ ਹੋਏ ਨੂੰ ਨਹੀਂ ਐਦਾਂ।
ਪਤਾ ਕਿ ਸਫ਼ਰ ਵੀ ਲੰਬਾ ਵਾ ਨਾ, ਸਫ਼ਰ ਦਾ ਕਰਕੇ ਫੇਰ ਹੋ ਜਾਂਦਾ।
ਹਾਂ, ਬਾਬੂ।
ਮੈਂ ਕਹਿੰਦਾ 360 ਸ਼ੂਟ ਕਰੀਏ ਸਾਰਾ ਆਪਾਂ।
ਹਾਂ, ਬਾਅਦ 'ਚ।
ਹੈ।
ਪੈ ਗਏ ਦਾਖਲ ਕਰਾਇਆ, ਹੁਣ ਪਿੰਡ ਦੀ ਕੱਲ ਤਰੀਕ ਤੋਂ ਆਇਆ ਤੇ।
ਚੱਲ ਚੜਾਉਂਦਾ।
ਇਹ ਸਾਡੇ ਬੈਠੇ ਆਂਟੀ।
ਹੁਣ ਸਿੱਧਾ ਹੋ ਗਿਆ ਵੈਸੇ ਨਾ।
ਇੱਧਰ ਹੀ ਨਿਕਲਦੇ ਸਾਰ ਰਾਈਟ ਸਾਈਡ।
ਬੈਕ ਸਾਈਡ ਉਹਦੇ ਨਾਲ ਹੀ। ਚਲੋ ਜਾਣਾ।
ਲੋ ਜੀ, ਆਪਾਂ ਚਾਹ ਪਾਣੀ ਪੀ ਲਿਆ ਹੁਣ। ਸ਼ਾਇਦ ਸ਼ਗਨ ਪੈ ਜੂਗਾ, ਉਹਦੇ ਬਾਅਦ ਰੋਟੀ ਤਿਆਰੀ ਆ। ਉਹ ਬੈਠੀ ਮਾਤਾ ਤੇ ਬਾਕੀ ਸਾਰੇ ਰਿਸ਼ਤੇਦਾਰ, ਨਾਂ ਮੈਨੂੰ ਕਿਸੇ ਦਾ ਪਤਾ ਨਹੀਂ।
ਜ਼ੂਮ ਨਹੀਂ ਹੁੰਦਾ।
ਇੱਧਰ ਦੇਖੋ ਸਾਰੇ, ਥੋੜਾ ਅੱਗੇ ਆਓ। ਓਕੇ, ਇੱਧਰ ਦੇਖੋ ਸਾਰੇ, ਇੱਥੇ ਦੇਖਿਓ ਸਾਹਮਣੇ।